ਜੱਟ ਕੌਮ ਹੈ ਸ਼ੇਰ ਬਹਾਦਰਾਂ ਦੀ, ਜੱਟ ਕੌਮ ਹੈ ਸ਼ੇਰ ਬਹਾਦਰਾਂ ਦੀ, ਮੱਖੀ ਨੱਕ ਦੇ ਉੱਤੇ ਨਹੀਂ ਬਹਿਣ ਦਿੰਦੇ, ਭਾਜੀ ਇੱਕੀਆਂ ਦੀ ਕੱਤੀ ਮੋੜ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ।
Isher Micro Media Program download ਕਰਨ ਲਈ ਤੁਹਾਨੂੰ ਇਕ ਤੇਰਾ ਡਾਟ ਕਾਮ ਤੇ ਜਾਣਾ ਪਵੇਗਾ। ਉਸ ਤੋਂ ਬਾਅਦ ਈਸ਼ਰ ਮਾਈਕਰੋ Media ਤੇ ਕਲਿੱਕ ਕਰਨਾ ਪਵੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਲਿਖਿਆ ਹੈ ਡਾਊਨਲੋਡ ਈਸ਼ਰ ਮਾਈਕਰੋ Media. ਇਸ ਪ੍ਰੋਗਰਾਮ ਨੂੰ ਚਲਾਉਣ ਲਈ ਤੁਹਾਨੂੰ ਇਹਨਾਂ ਚਾਰ ਸ਼ਰਤਾਂ ਦਾ ਲਾਗੂ ਹੋਣਾ ਜ਼ਰੂਰੀ ਹੈ। ਪਹਿਲਾਂ ਇਹ ਡਾਊਨਲੋਡ ਕਰਦੇ ਹਾਂ। ਆਓ ਇੱਥੇ ਨਾਲ ਹੀ ਦੇਖ ਲਈਏ ਕਿ ਡਾਊਨਲੋਡ ਕਰਨ ਲੱਗੇ ਕਿੰਨਾ ਟਾਈਮ ਲੱਗਦਾ ਹੈ। ਪਹਿਲਾਂ ਸਾਰੀਆਂ ਫਾਈਲਾਂ ਸੇਵ ਕਰ ਲੈਂਦੇ ਹਾਂ, ਬਾਅਦ ਵਿੱਚ ਇੰਸਟਾਲ ਕਰਾਂਗੇ। ਮੇਰਾ ਕੰਪਿਊਟਰ ਕਾਫੀ ਤੇਜ਼ ਹੈ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹਨ ਕਿ ਲਗਭਗ ਸੋਲਾਂ ਮਿੰਟ ਇਸ ਫਾਈਲ ਨੂੰ ਡਾਊਨ ਕਰਨ ਲਈ ਲੱਗ ਗਏ ਹਨ। ਹੁਣ ਦੂਸਰੀ ਫਾਈਲ ਡਾਊਨਲੋਡ ਕਰਦੇ ਹਾਂ। ਦੂਸਰੀ ਫਾਈਲ ਡਾਊਨਲੋਡ ਕਰਨ ਨੂੰ ਲਗਭਗ ਅੱਠ ਮਿੰਟ ਲੱਗਦੇ ਹਨ। ਹੁਣ ਫੌਂਟਸ ਡਾਊਨਲੋਡ ਕਰਦੇ ਹਾਂ। ਇਸ ਲਈ ਤੁਹਾਨੂੰ ਫਿਰ ਫੌਂਟਸ ਤੇ ਕਲਿੱਕ ਕਰਨਾ ਪਵੇਗਾ।
ਇਹ ਚੌਥੇ ਕਦਮ ਸੰਬੰਧੀ ਦੱਸਣਾ ਇੱਥੇ ਜ਼ਰੂਰੀ ਬਣਦਾ ਹੈ ਕਿ ਇਹ ਵੀ ਹੋ ਸਕਦਾ ਹੈ ਕਿ ਇਹ ਪ੍ਰੋਗਰਾਮ ਤੁਹਾਡੇ ਕੰਪਿਊਟਰ ਵਿੱਚ ਪਹਿਲਾਂ ਹੀ ਇੰਸਟਾਲ ਹੋਵੇ, ਕਿਉਂਕਿ ਇਸ ਪ੍ਰੋਗਰਾਮ ਨਾਲ ਹੋਰ ਬਥੇਰੇ ਪ੍ਰੋਗਰਾਮ ਚੱਲਦੇ ਹਨ। ਸੋ ਤੁਸੀਂ ਇਸ ਨੂੰ ਡਾਊਨਲੋਡ ਕਰਨ ਤੋਂ ਪਹਿਲਾਂ ਇਹ ਚੈੱਕ ਕਰੋ ਕਿ ਤੁਹਾਡੇ ਕੰਪਿਊਟਰ ਵਿੱਚ ਇਹ ਪ੍ਰੋਗਰਾਮ ਪਹਿਲਾਂ ਇੰਸਟਾਲ ਹੈ ਜਾਂ ਨਹੀਂ। ਇਸ ਲਈ ਤੁਹਾਨੂੰ ਪਹਿਲਾਂ ਸਟਾਰਟ, ਕੰਟਰੋਲ ਪੈਨਲ, ਫਿਰ ਐਡ ਔਰ ਰਿਮੂਵ ਪ੍ਰੋਗਰਾਮਸ ਤੇ ਕਲਿੱਕ ਕਰਨਾ ਪਵੇਗਾ। ਜੇਕਰ ਤੁਹਾਨੂੰ ਇਸ ਤਰ੍ਹਾਂ ਦਿਖਾਈ ਨਹੀਂ ਦੇ ਰਿਹਾ, ਇੱਥੇ ਮੈਂ ਡੱਚ 'ਚ ਦਿਖਾ ਸਕਦਾ ਹਾਂ, ਤੁਹਾਡੇ ਕੰਪਿਊਟਰ ਤੇ ਇਸ ਤਰ੍ਹਾਂ ਦਿਖਾਈ ਦੇ ਰਿਹਾ ਹੈ ਤਾਂ ਤੁਹਾਨੂੰ ਇੱਥੇ ਕਲਿੱਕ ਕਰਨਾ ਪਵੇਗਾ। ਫਿਰ ਇਹ ਇਸ ਤਰ੍ਹਾਂ ਦਿਖਾਈ ਦੇਵੇਗਾ, ਇੰਗਲਿਸ਼ ਵਿੱਚ ਇਸ ਤਰ੍ਹਾਂ। ਉਸ ਤੋਂ ਬਾਅਦ ਐਡ ਔਰ ਰਿਮੂਵ ਪ੍ਰੋਗਰਾਮਸ ਤੇ ਕਲਿੱਕ ਕਰੋ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੰਪਿਊਟਰ ਤੇ ਇੰਸਟਾਲ ਕੀਤੇ ਹੋਏ ਪ੍ਰੋਗਰਾਮਾਂ ਦੀ ਸੂਚੀ ਦਿਖਾਈ ਦੇਵੇਗੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰੋਗਰਾਮ ਮੇਰੇ ਪਹਿਲਾਂ ਹੀ ਇੰਸਟਾਲ ਹੈ, ਸੋ ਇਸ ਕਰਕੇ ਮੈਨੂੰ ਇਸ ਪ੍ਰੋਗਰਾਮ ਡਾਊਨਲੋਡ ਕਰਨ ਦੀ ਦੁਬਾਰਾ ਲੋੜ ਨਹੀਂ। ਇਸ ਤੋਂ ਇਲਾਵਾ ਇਸ ਤੋਂ ਅਗਲੇ ਪ੍ਰੋਗਰਾਮ ਵੀ ਇੰਸਟਾਲ ਕੀਤੇ ਹੋਏ ਹਨ, ਤਿੰਨ ਪੁਆਇੰਟ ਜ਼ੀਰੋ, ਤਿੰਨ ਪੁਆਇੰਟ ਪੰਜ। ਸੋ ਮੁੱਕਦੀ ਗੱਲ ਇਹ ਹੈ ਕਿ ਇਸ ਨੂੰ ਇੰਸਟਾਲ ਕਰਨ ਤੋਂ ਪਹਿਲਾਂ ਜਾਂ ਡਾਊਨਲੋਡ ਕਰਨ ਤੋਂ ਪਹਿਲਾਂ ਆਪਣੇ ਕੰਪਿਊਟਰ ਵਿੱਚ ਚੈੱਕ ਕਰ ਲਓ ਕਿ ਇਹ ਪ੍ਰੋਗਰਾਮ ਤੁਹਾਡੇ ਤੇ ਪਹਿਲਾਂ ਇੰਸਟਾਲ ਹੈ ਜਾਂ ਨਹੀਂ। ਜੇ ਨਹੀਂ ਹੈ ਤਾਂ ਇਸ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ ਅਤੇ ਡਾਊਨਲੋਡ ਕਰਨ ਤੋਂ ਬਾਅਦ ਇੰਸਟਾਲ ਕਰ ਸਕਦੇ ਹੋ। ਆਓ ਪਹਿਲਾਂ ਦੇਖੀਏ ਇਸ ਫੌਂਟਸ ਜ਼ਿਪ ਫਾਈਲ 'ਚ। ਇਸ ਵਿੱਚ ਚਾਰ ਫੌਂਟਸ ਹਨ: ਅਨਮੋਲ ਲਿਪੀ ਤੇ ਧਨੀਰਾਮ ਚਾਤ੍ਰਿਕ ਤੇ ਗੁਰਬਾਣੀ ਅੱਖਰ। ਇਹ ਤਿੰਨੇ ਫੌਂਟ ਮੇਰੇ ਇੰਸਟਾਲ ਪਹਿਲਾਂ ਤੋਂ ਹੀ ਹਨ। Guru Granth ਲਿਪੀ ਇੰਸਟਾਲ ਨਹੀਂ ਹੈ, ਇਸ ਨੂੰ ਇੰਸਟਾਲ ਕਰ ਲੈਂਦੇ ਹਾਂ। ਇਸ ਨੂੰ ਕਾਪੀ ਕਰ ਲਓ ਜਾਂ ਸੱਜਾ ਬਟਨ ਦੱਬ ਕੇ ਵੀ ਕਾਪੀ ਕਰ ਸਕਦੇ ਹੋ। ਫਿਰ ਵਿੰਡੋਜ਼ ਫੋਲਡਰ ਦੇ ਵਿੱਚ ਜਾ ਕੇ ਫੌਂਟਸ ਫੋਲਡਰ ਤੇ ਕਲਿੱਕ ਕਰੋ। ਉੱਥੇ ਜਾ ਕੇ ਤੁਹਾਨੂੰ ਇਹ ਭਰਨਾ ਪਵੇਗਾ। ਹੁਣ ਸਾਰੇ ਫੌਂਟਸ ਇੰਸਟਾਲ ਹੋ ਗਏ ਹਨ। ਹੁਣ ਪ੍ਰੋਗਰਾਮ ਇੰਸਟਾਲ ਕਰਨ ਦੀ ਸ਼ੁਰੂਆਤ ਕਰਦੇ ਹਾਂ। ਲਗਭਗ ਇੱਕ ਮਿੰਟ ਦੇ ਇੰਤਜ਼ਾਰ ਵਜੋਂ ਤੁਹਾਨੂੰ ਇਹ ਬਕਸਾ ਦਿਖਾਈ ਦੇਵੇਗਾ, I agree.
ਦੂਸਰੀ ਫਾਈਲ ਵੀ ਇੰਸਟਾਲ ਕਰਦੇ ਹਾਂ। ਇੰਸਟਾਲ ਦੂਸਰੀ ਫਾਈਲ ਕਰਨ ਵੇਲੇ ਇਹ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਕਾਸਪਰਸਕਾਈ ਇੰਟਰਨੈਟ ਸਿਕਿਉਰਿਟੀ ਦੋ ਹਜ਼ਾਰ ਗਿਆਰਾਂ ਤੋਂ ਸੂਚਨਾ ਆਵੇਗੀ। ਜੇਕਰ ਤੁਹਾਨੂੰ ਇਸ ਪ੍ਰੋਗਰਾਮ ਤੇ ਪੂਰਾ ਵਿਸ਼ਵਾਸ ਹੈ ਤਾਂ ਤੁਸੀਂ ਇੱਥੇ ਮੈਨੂੰ ਵਿਸ਼ਵਾਸ ਹੈ ਤੇ ਕਲਿੱਕ ਕਰ ਦਿਓ। ਆਓ ਹੁਣ ਪ੍ਰੋਗਰਾਮ ਖੋਲ੍ਹਦੇ ਹਾਂ। ਕੰਟੀਨਿਊ ਤੇ ਕਲਿੱਕ ਕਰੋ। ਸਭ ਤੋਂ ਪਹਿਲਾਂ ਤੁਹਾਨੂੰ ਫਾਂਟ ਅਤੇ ਕਲਰ ਸਕੀਮ ਤੇ ਕਲਿੱਕ ਕਰਨਾ ਪਵੇਗਾ। ਇਸ ਨਾਲ ਤੁਸੀਂ ਫੌਂਟ ਚੋਣ ਕਰ ਸਕਦੇ ਹੋ। ਇੱਥੇ ਯੂਨੀਕੋਡ ਹੀ ਰਹਿਣ ਦਿੰਦੇ ਆ। ਤੁਸੀਂ ਹੋਰ ਫੌਂਟ ਵੀ ਚੋਣ ਕਰ ਸਕਦੇ ਹੋ। ਇੱਥੇ ਤੁਸੀਂ ਰੰਗਾਂ ਦੀ ਚੋਣ ਕਰ ਸਕਦੇ ਹੋ। Save setting. ਸਭ ਤੋਂ ਪਹਿਲਾਂ ਸਹਾਇਤਾ ਤੇ ਕਲਿੱਕ ਕਰਕੇ ਪ੍ਰੋਗਰਾਮ ਨਾਲ ਜਾਣ ਪਛਾਣ ਕਰੋ। ਤੁਸੀਂ ਇੱਥੇ ਪੰਜਾਬੀ ਦੀ ਵੀ ਚੋਣ ਕਰ ਸਕਦੇ ਹੋ। ਇੱਥੇ ਕੱਲੇ-ਕੱਲੇ ਵਿਸ਼ੇ ਤੇ ਜਾ ਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਭਾਵੇਂ ਕਿ ਮੇਰੇ ਯੂਨੀਕੋਡ ਇੰਸਟਾਲ ਹੈ, ਪਰ ਫਿਰ ਵੀ ਇਹ ਇਹ ਡੱਬੀਆਂ ਦਿਖਾ ਰਿਹਾ ਹੈ। ਯੂਨੀਕੋਡ ਵਿੱਚ ਲਿਖੀ ਜਾਣਕਾਰੀ ਨੂੰ ਪੜ੍ਹਨ ਲਈ ਇਸ ਲਿਸਟ ਨੂੰ ਸਿਲੈਕਟ ਕਰ ਲਓ ਅਤੇ ਕੀਬੋਰਡ ਸ਼ਾਰਟਕਟ ਦੀ ਵਰਤੋਂ ਕਰੋ ਅਤੇ ਲਿਸਟ ਪ੍ਰੋਗਰਾਮ ਖੋਲ੍ਹ ਕੇ ਉਸ ਵਿੱਚ ਪਾ ਦਿਓ। ਹੁਣ ਤੁਸੀਂ ਲਿਖਿਆ ਪੜ੍ਹ ਵੀ ਸਕਦੇ ਹੋ। ਇਸ ਕੱਲੇ-ਕੱਲੇ ਵਿਸ਼ੇ ਤੇ ਜਾ ਕੇ ਵੀ ਤੁਸੀਂ ਇਸੇ ਢੰਗ ਨਾਲ ਪੜ੍ਹ ਸਕਦੇ ਹੋ। ਹੁਣ Sri Guru Granth Sahib ਜੀ ਤੇ ਕਲਿੱਕ ਕਰਦੇ ਹਾਂ।
ਮਾਊਸ ਨੂੰ ਖੱਬੇ ਸੱਜੇ ਹਿਲਾਉਣ ਨਾਲ ਇਹ ਸੁਵਿਧਾ ਦਿਸਦੀ ਅਤੇ ਹਟਦੀ ਹੈ। ਜੇਕਰ ਤੁਸੀਂ ਇਸ ਊੜੇ ਐੜੇ ਈੜੀ ਬਟਨ ਤੇ ਕਲਿੱਕ ਕਰਦੇ ਹੋ ਤਾਂ ਤੁਹਾਨੂੰ ਪੰਜਾਬੀ ਦੇ ਅੱਖਰ ਦਿਖਾਈ ਦਿੰਦੇ ਹਨ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਗਾ ਮਾਤਰਾ ਨਹੀਂ ਦਿਸ ਰਹੀਆਂ। ਯੂਨੀਕੋਡ ਵਿੱਚ ਲਿਖਣ ਲਈ ਇੱਥੇ ਤੁਸੀਂ ਪੰਜਾਬੀ ਦੀ ਚੋਣ ਕਰ ਲਵੋ। ਪੰਕਤੀ ਖੋਜ ਲਈ ਹਰ ਲਿਖਦੇ ਹਾਂ। ਫਿਰ ਇੱਕ ਸੂਚਨਾ ਆਵੇਗੀ, ਲੋੜੀਂਦੀ ਪੰਕਤੀ ਉੱਤੇ ਕਲਿੱਕ ਕਰੋ ਅਤੇ ਐਂਟਰ ਦਬਾਓ। ਪੰਕਤੀ ਚੋਣ ਕਰਦੇ ਹਾਂ ਅਤੇ ਐਂਟਰ ਦਬਾਉਂਦੇ ਹਾਂ। ਇਸ ਉੱਪਰ ਥੱਲੇ ਬਟਨ ਨਾਲ ਤੁਸੀਂ ਅੱਗੇ ਪਿੱਛੇ ਜਾ ਸਕਦੇ ਹੋ। ਹੁਣ ਗੁਰਬਾਣੀ Kosh ਕਲਿੱਕ ਕਰਦੇ ਹਾਂ।
ਮੇਰਾ ਦੇਸ ਮੇਰੇ ਦਿਲਦਾਰਾਂ ਦਾ, ਮੇਰਾ ਦੇਸ ਮੇਰੇ ਦਿਲਦਾਰਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ। ਮੇਰਾ ਦੇਸ ਮੇਰੇ ਦਿਲਦਾਰਾਂ ਦਾ, ਮੇਰਾ ਦੇਸ ਮੇਰੇ ਦਿਲਦਾਰਾਂ ਦਾ। ਮੇਰੇ ਦੇਸ ਚ ਮਹਿਕ ਧਰਮ ਦੀ ਏ, ਇੱਥੇ ਧਰਤੀ ਆਸ਼ਿਕ ਹੋਏ ਜੰਮਦੀ ਏ, ਇੱਥੇ ਨਖਰਾ ਵੇ ਮੁਟਿਆਰਾਂ ਦਾ। ਮੇਰਾ ਦੇਸ ਮੇਰੇ ਦਿਲਦਾਰਾਂ ਦਾ, ਮੇਰਾ ਦੇਸ ਮੇਰੇ ਦਿਲਦਾਰਾਂ ਦਾ। ਇੱਥੇ ਕਰ ਕਰ ਪੂਜਾ ਓਏ ਰੱਬ ਦੀ ਏ, ਇਸ ਧਰਤੀ ਤੇ ਅੱਖ ਜਗਦੀ ਏ, ਪਰ ਡਰ ਵੀ ਏ ਤਲਵਾਰਾਂ ਦਾ। ਮੇਰਾ ਦੇਸ ਮੇਰੇ ਦਿਲਦਾਰਾਂ ਦਾ, ਮੇਰਾ ਦੇਸ ਮੇਰੇ ਦਿਲਦਾਰਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ। ਮੇਰਾ ਦੇਸ ਮੇਰੇ ਦਿਲਦਾਰਾਂ ਦਾ, ਮੇਰਾ ਦੇਸ ਮੇਰੇ ਦਿਲਦਾਰਾਂ ਦਾ।
D J L. D J L.
ਸਾਡੀ ਗੱਲ ਸ਼ੇਰਾਂ ਬਗਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।